ਉਹ ਬਾਲਟੀ ਨਾਲ ਪਾਣੀ ਕੱਢੀਂ ਯਾਰ, ਹੈਲੋ। ਹਾਂਜੀ, ਕੀ ਨਾਂ ਆਪਣਾ ਤੇ ਕੀ ਕਹਿਣਾ ਚਾਹੋਗੇ ਜਿਹੜੀ ਮੇਲੇ ਦੇ ਵਿੱਚ ਬਾਰਿਸ਼ ਹੋਈ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸਤਨਾਮ ਆ ਜੀ, ਮੈਂ ਮੁਕਤਸਰ ਸਾਹਿਬ ਤੋਂ ਹੀ ਬਿਲੋਂਗ ਕਰਦਾ ਤੇ ਮੇਲੇ ਨੂੰ ਲੈ ਕੇ ਮਤਲਬ ਸਾਡੇ ਘਰੇ ਰਿਸ਼ਤੇਦਾਰ ਆਏ ਹੋਏ ਸੀ ਕੁਛ, ਜਿਨ੍ਹਾਂ ਨੂੰ ਅਸੀਂ ਮੇਲਾ ਦਿਖਾਉਣ ਵਾਸਤੇ ਆਏ ਹੋਏ ਸੀ, ਪਰ ਕੁਛ ਕੁਦਰਤੀ ਆਫਤਾਂ ਕਰਕੇ ਕਹਿ ਸਕਦੇ ਆ ਵੀ ਚਲੋ ਮੀਂਹ ਦੇ ਮੌਸਮ ਹੋਣ ਕਰਕੇ ਵੀ ਥੋੜ੍ਹਾ ਜਿਹਾ ਮੇਲੇ ਦਾ ਜਿਹੜਾ ਮਾਹੌਲ ਆ ਉਹ ਥੋੜ੍ਹਾ ਜਿਹਾ ਖਰਾਬ ਹੋ ਗਿਆ, ਜਿਹਦੇ ਕਰਕੇ ਲੋਕਾਂ ਨੂੰ ਥੋੜ੍ਹੀ ਜਿਹੀ ਪਰੇਸ਼ਾਨੀ ਝੱਲਣੀ ਪੈ ਰਹੀ ਆ। ਜਿਵੇਂ ਕਹਿ ਲਈਏ ਆਪਾਂ ਚਿੱਕੜ ਬਹੁਤ ਜ਼ਿਆਦਾ ਹੋ ਚੁੱਕਿਆ, ਪਰ ਇਹਨਾਂ ਨੇ ਮੈਟਿੰਗ ਵਗੈਰਾ ਕੀਤੀ ਹੋਈ ਸੀ, ਪਰ ਪਾਣੀ ਜ਼ਿਆਦਾ ਹੋਣ ਕਰਕੇ ਉਹ ਮੈਟਿੰਗ ਤੋਂ ਪਾਣੀ ਬਾਹਰ ਆ ਰਿਹਾ। ਇਸ ਕਰਕੇ ਤਾਂ ਹੁਣ ਥੋੜ੍ਹਾ ਜਿਹਾ ਲੋਕਾਂ ਦੇ ਉਸ ਚੀਜ਼ ਨਾਲ ਥੋੜ੍ਹੇ ਕੱਪੜੇ ਖਰਾਬ ਹੋ ਰਹੇ ਆ ਨਾ, ਤਾਂ ਲੋਕਾਂ ਨੂੰ ਉਹ ਪਾਣੀ ਦੇ ਵਿੱਚ ਲੰਘਣ ਵਿੱਚ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ ਵੀ ਲੋਕੀ ਇੰਜੋਏ ਤਾਂ ਕਰ ਰਹੇ ਆ ਪਰ ਮੇਲੇ ਨੂੰ, ਪਰ ਉਹ ਚੀਜ਼ ਨੂੰ ਲੈ ਕੇ ਥੋੜ੍ਹੀ ਜਿਹੀ ਪਰੇਸ਼ਾਨੀ ਆ ਰਹੀ ਆ ਹੁਣ ਮੇਲੇ ਦੇ ਵਿੱਚ।
ਕੀ ਨਾਂ ਜੀ ਆਪਣਾ ਤੇ ਕਿਹੜੇ ਪਿੰਡ ਤੋਂ ਆਏ ਸੀ?
ਮੇਰਾ ਨਾਂ ਜੀ ਸੰਦੀਪ ਕੁਮਾਰ ਹੈ ਜੀ, ਮੈਂ ਪਿੰਡ ਡੋਗ ਤੋਂ ਆਇਆ ਜੀ, ਡਿਸਟ੍ਰਿਕਟ ਮੁਕਤਸਰ ਹੀ ਹੈ ਜੀ।
ਤੇ ਹਰ ਥਾਂ ਹਰ ਸਾਲ ਦੀ ਤਰ੍ਹਾਂ ਮੇਲਾ ਲੱਗਿਆ, ਪਰ ਇਸ ਵਾਰ ਬਾਰਿਸ਼ ਹੋ ਗਈ ਹੈ, ਕੀ ਕਹਿਣਾ ਚਾਹੋਗੇ?
ਇਹ ਮੇਲੇ ਦਾ ਵੀ ਬਹੁਤ ਜ਼ਿਆਦਾ ਵੀ ਬੁਰਾ ਹਾਲ ਹੋਇਆ ਪਿਆ ਜੀ, ਤੇ ਆਪਣਾ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹ ਥੋੜ੍ਹਾ ਧਿਆਨ ਰੱਖਿਆ ਜਾਵੇ, ਜਿਹੜੀ ਸੰਗਤ ਆਉਂਦੀ ਹੈ ਉਹਨਾਂ ਨੂੰ ਬਹੁਤ ਦਿੱਕਤ ਆ ਰਹੀ ਹੈ ਜੀ।
ਬਹੁਤ ਮਸ਼ਹੂਰ ਮੇਲਾ ਤੇ ਇਹੋ ਜਿਹੇ ਹਾਲ ਆ ਪ੍ਰਬੰਧਾਂ ਦੇ, ਕੀ ਕਹਿਣਾ ਚਾਹੋਗੇ?
ਬਹੁਤ ਹੀ ਆਪਣਾ ਮਾੜਾ ਹਾਲ ਆ ਜੀ।
ਕੀ ਨਾਂ ਜੀ ਆਪਣਾ ਤੇ ਕਿਹੜੇ ਸ਼ਹਿਰ ਤੋਂ ਆਏ ਹੋ?
ਮੇਰਾ ਨਾਮ ਹਰਪ੍ਰੀਤ ਸਿੰਘ, ਮੈਂ ਡਿਸਟ੍ਰਿਕਟ ਮੇਰੀ ਸ਼੍ਰੀ ਮੁਕਤਸਰ ਸਾਹਿਬ, ਪਿੰਡ ਚਾਗਾ ਸਿੰਘ ਵਾਲਾ।
ਤੇ ਫੈਮਿਲੀ ਨਾਲ ਮੇਲਾ ਵੇਖਣ ਆਏ?
ਹਾਂਜੀ।
ਤੇ ਮੇਲਾ ਉਸ ਤਰ੍ਹਾਂ ਦਾ ਮਿਲਿਆ ਜਿਸ ਤਰ੍ਹਾਂ ਨਾਲ ਤੁਸੀਂ ਉਮੀਦ ਕਰਕੇ ਆਏ ਸੀ?
ਨਹੀਂ, ਇੱਥੇ ਬਾਰਿਸ਼ ਦੇ ਕਾਰਨ ਮਾਹੌਲ ਖਰਾਬ ਹੋ ਚੁੱਕਿਆ ਮੇਲੇ ਦਾ ਤੇ
ਪਰੇਸ਼ਾਨੀ ਆ ਰਹੀ ਹੈ?
ਬਾਰਿਸ਼ ਕਰਕੇ ਚਿੱਕੜ ਦੀ ਪਰੇਸ਼ਾਨੀ ਆ ਰਹੀ ਹੈ, ਵਿੱਚ ਪਾਣੀ ਜਿਹਾ ਫਿਰ ਰਿਹਾ, ਚੱਲਣ ਫਿਰਨ ਚ, ਮੇਲਾ ਦੇਖਣ ਚ ਦਿੱਕਤ ਆ ਰਹੀ ਹੈ।
ਤਾਂ ਬਾਰਿਸ਼ ਕਰਕੇ ਕੋਈ ਨੁਕਸਾਨ ਤਾਂ ਨਹੀਂ ਆਇਆ ਆਪਣਾ ਜੀ?
ਸਰ, ਬਾਰਿਸ਼ ਕਰਕੇ ਨੁਕਸਾਨ ਤਾਂ ਹੁੰਦਾ ਹੀ ਆ, ਪਾਣੀ ਖੜਾ ਹੋਇਆ ਹੈ ਤੇ ਨਿਕਾਸੀ ਦਾ ਕੋਈ ਸਾਧਨ ਨਹੀਂ ਹੈਗਾ। ਤੇ ਬਸ ਹੁਣ ਚਲੋ ਅੱਗੇ ਨਾਲੋਂ ਬਾਰਿਸ਼ ਦਾ ਹੁਣ ਪਾਣੀ ਹੁਣ ਸੁੱਕੂਗਾ, ਉਸ ਤੋਂ ਬਾਅਦ ਅੱਗੇ ਸਾਰਾ ਕੁਝ ਠੀਕ ਹੈ।
ਕਮਿਸ਼ਨਰ ਨੇ ਇੱਥੇ ਦੌਰਾ ਕੀਤਾ, ਉਹ ਕੀ ਆਸ਼ਵਾਸਨ ਦਵਾ ਕੇ ਗਿਆ ਤੁਹਾਨੂੰ?
ਆਸ਼ਵਾਸਨ ਇਹੀ ਦਵਾ ਕੇ ਗਏ ਸਰ, ਜਦੋਂ ਮੇਲੇ ਦੀ ਆਕਸ਼ਨ ਹੋਈ ਸੀ ਉਹ 'ਚ ਸ਼ਰਤ ਪਵਾਈ ਗਈ ਸੀ ਕਿ ਜੇ ਬਾਰਿਸ਼ ਵਗੈਰਾ ਆਂਦੀ ਹੈ ਜਾਂ ਨੁਕਸਾਨ ਹੁੰਦਾ ਹੈ, ਉਹਦਾ ਕੁਝ ਕੁਝ ਕੰਸੈਸ਼ਨ ਕੀਤਾ ਜਾਊਗਾ, ਘਟਾਇਆ ਜਾਊਗਾ। ਤੇ ਸਾਨੂੰ ਆਪਣੇ ਸਰਕਾਰ ਤੇ ਡਿਪਟੀ ਕਮਿਸ਼ਨਰ ਸਾਰੇ ਤੇ ਵਿਸ਼ਵਾਸ ਹੈ, ਸਾਡਾ ਸਾਥ ਦੇਣਗੇ।
ਕਿੰਨੇ ਦੀ ਬੋਲੀ ਹੋਈ ਸੀ?
1 ਕਰੋੜ 4 ਲੱਖ ਦੀ ਹੋਈ ਸੀ ਸਰ।
ਮੇਲੇ ਦੀ ਟਿਕਟ ਕਿੰਨੀ ਰੱਖੀ ਜੀ?
ਜੋ ਨਾਰਮਲ ਸਰ ਪਿਛਲੇ 40 ਰੁਪਏ ਸੀ, ਇਸ ਵਾਰ 30 ਰੁਪਏ ਰੱਖੀ ਗਈ ਹੈ। ਲੋਕਾਂ ਲਈ ਇਸ ਰੇਟ ਘਟਾ ਕੇ ਰੱਖਿਆ ਗਿਆ ਕਿ ਵੱਧ ਤੋਂ ਵੱਧ ਲੋਕ ਆ ਕੇ ਇਸ ਮੇਲੇ ਦਾ ਆਨੰਦ ਮਾਣ ਸਕਣ।